ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚਹਰਕਮਲਸਿੰਘਪਿੰਡਬੇਗਮਪੁਰ। ਮੈਂ ਦੀਵਾਲੀ ਵਿਸ਼ਵਕਰਮਾ ਡੇ ਦੀਆਂ ਸਾਰੇ ਦੇਸ਼ ਵਿਦੇਸ਼ ਨਗਰ ਨਿਵਾਸੀ, ਪਾਰਟੀ ਵਰਕਰ ਸਾਰਿਆਂ ਨੂੰ ਹੀ ਲੱਖ ਲੱਖ ਵਧਾਈਆਂ ਦਿੰਦਾ। ਪਰ ਨਾਲ ਇਹ ਵੀ ਕਹਿਣਾ ਚਾਹੁੰਦਾ ਮੈਂ ਕਿ ਜਿਹੜੀ ਦੀਵਾਲੀ ਆ, ਇਹ ਜੇ ਆਪਾਂ ਪਟਾਕਾ ਰਹਿਤ ਮਨਾਈਏ, ਪਟਾਕੇ ਨਾ ਚਲਾਈਏ ਤੇ ਬਹੁਤ ਵਧੀਆ ਗੱਲ ਆ। ਔਰ ਕਿਸਾਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਜੇ ਪਰਾਲੀ ਨੂੰ ਅੱਗ ਨਾ ਲਾਈਏ ਤੇ ਬਹੁਤ ਵਧੀਆ ਗੱਲ ਆ, ਕਿਉਂਕਿ ਪ੍ਰਦੂਸ਼ਣ ਇੰਨਾ ਕੁ ਹੁੰਦਾ ਆ, ਲੋਕ ਤਾਂ ਪਹਿਲਾਂ ਹੀ ਬਹੁਤ ਬਿਮਾਰੀਆਂ ਤੋਂ ਔਖੇ ਆ, ਕਿਉਂਕਿ ਹਰ ਘਰ ਮਰੀਜ਼ ਬੈਠੇ ਆ। ਤੁਹਾਨੂੰ ਪਤਾ ਪ੍ਰਦੂਸ਼ਣ ਨਾਲ ਹੋਰ ਬਹੁਤ ਤੰਗੀ ਆਉਂਦੀ ਆ। ਜੇ ਆਪਾਂ ਇਹਨਾਂ ਚੀਜ਼ਾਂ ਤੋਂ ਦੀਵਾਲੀ ਪਟਾਕਾ ਰਹਿਤ, ਪਰਾਲੀ ਨੂੰ ਅੱਗ ਨਾ ਲਾਈਏ ਤੇ ਬਹੁਤ ਵਧੀਆ ਗੱਲ ਆ। ਉਹਦੇ ਨਾਲੋਂ ਗੁਰੂ ਘਰ ਜਾਓ, ਸੇਵਾ ਕਰੋ, ਕਿਸੇ ਗਰੀਬ ਦੀ ਮਦਦ ਕਰ ਦਿਓ, ਉਹ ਬਹੁਤ ਵਧੀਆ ਆ। ਮੈਂ ਸਾਰਿਆਂ ਨੂੰ ਫਿਰ ਦੁਬਾਰਾ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਪਾਰਟੀ ਵੱਲੋਂ ਔਰ ਮੇਰੇ ਨਾਲ ਬੈਠੇ ਸਾਡੇ ਚਰਨਜੀਤ ਸਿੰਘ ਜੀ ਪਿੰਡੋਂ ਤੇ ਜਸਕੀਰਤ ਲਾਲ ਜੀ, ਸਾਰਿਆਂ ਵੱਲੋਂ ਫਿਰ ਦੁਬਾਰਾ ਸਾਰਿਆਂ ਨੂੰ ਹੀ ਲੱਖ ਲੱਖ ਮੁਬਾਰਕ ਦਿੰਦਾ।